ਹਜੇ ਤੱਕ ਮੈਡਮ ਉੱਠੀ ਨਹੀਂ। ਕੀ ਕਰਾਂ ਇਹਦਾ ਮੈਂ? ਇਹਦੇ ਕੋਲ ਘਰ ਦਾ ਕੰਮ ਮੈਂ ਕਿੱਦਾਂ ਕਰਵਾਵਾਂ? ਕਿੱਦਾਂ ਲਵਾਂ ਇਹਦੇ ਕੋਲ ਘਰ ਦਾ ਕੰਮ ਮੈਂ? ਦੇਖਦੀ ਐ ਹੁਣ। ਤੇ
ਹਾਂਜੀ ਮੰਮਾ।
ਹਾਂ, ਖਾਧਾ ਮੇਰੇ ਪੁੱਤ ਨੇ ਕੁਛ?
ਮੰਮਾ, ਚਾਚੀ ਤਾਂ ਹਿੱਲਣ ਨਹੀਂ ਰਹੀ। ਮੈਂ ਦੋ ਵਾਰੀ ਕਹਿ ਤਾ ਸੀ, ਮੈਂ ਉਹਨਾਂ ਨੂੰ ਕਹੀ ਜਾ ਰਹੀ ਕਿ ਮੈਗੀ ਬਣਾ ਦਿਓ, ਕਹਿੰਦੇ ਨਹੀਂ, ਮੈਂ ਨਹੀਂ ਬਣਾਣੀ।
ਤੇ ਕਿਉਂ? ਤੂੰ ਕਹਿੰਦੀ, ਚਾਚੀ ਮੈਨੂੰ ਭੁੱਖ ਲੱਗੀ, ਮੈਗੀ ਤੇ ਬਣਾ ਦੋ।
ਪਤਾ ਨਹੀਂ ਕਿਉਂ ਨਹੀਂ ਬਣਾ ਰਹੇ।
ਚੱਲ ਕੋਈ ਗੱਲ ਨਹੀਂ, ਤੈਨੂੰ ਮੈਗੀ ਵੀ ਬਣਾ ਕੇ ਦੇ ਦਾਂਗੀ। ਤੂੰ ਏਦਾਂ ਕਰ, ਚਾਚੀ ਕੋਲ ਜਾ, ਤੂੰ ਕਹਿ, ਚਾਚੀ, ਮੰਮਾ ਨਾ ਬਾਹਰ ਸਮਾਨ ਲੈ ਕੇ ਆਏ ਕੋਈ। ਜਾ ਮੇਰਾ ਪੁੱਤ, ਕਹਿ ਕੇ ਆ। ਮੈਨੂੰ ਪੁੱਛਦੀ ਐ, ਬੱਚੇ ਨੂੰ ਇੱਕ ਮੈਗੀ ਬਣਾ ਕੇ ਨਹੀਂ ਦੇ ਸਕਦੀ। ਕਿੱਦਾਂ ਇਹਦੇ ਕੋਲ ਕੰਮ ਲਵਾਂ ਮੈਂ ਹੁਣ? ਦੇਖ ਇਹਦਾ ਨਜ਼ਾਰਾ। ਹੁਣ ਨਾ ਕੋਈ ਸਕੀਮ ਹੀ ਲਾਵਾਂ ਮੈਂ ਕੋਈ, ਏਦਾਂ ਨਹੀਂ ਇਹਨੇ ਕੰਮ ਕਰਨਾ। ਮੇਰੇ ਕੋਲ ਕੰਮ ਕਰਵਾਣਾ ਪੈਣਾ, ਲੈਣਾ ਪੈਣਾ ਕੰਮ ਇਹਦੇ ਕੋਲ। ਚਲੋ ਦੇਖਦੀ ਆਂਦੀ ਕੀ ਕਰਦੀ ਆ ਕੇ।
ਚਾਚੀ, ਤੁਹਾਨੂੰ ਮੰਮਾ ਬੁਲਾ ਰਹੇ ਆ।
ਆ ਗਏ ਮੰਮਾ?
ਹਾਂਜੀ।
ਬੜਾ ਟਾਈਮ ਲਾਇਆ। ਕੀ ਕਹਿਣਾ ਮੰਮਾ ਨੇ?
ਕੋਈ ਚੀਜ਼ ਦਿਖਾਣੀ ਹੋਏਗੀ, ਮੈਨੂੰ ਕੀ ਪਤਾ।
ਅੱਛਾ, ਚੱਲ ਆਪਣੇ ਰੂਮ ਦਾ ਖਲਾਰਾ ਤੇ ਚੁੱਕ ਲੈਂਦੇ, ਆਨੀ ਆ ਬਾਹਰ। ਹੁਣ ਪਤਾ ਨਹੀਂ ਕੀ ਲਿਆਂਦਾ ਵਾ ਜਿਹੜਾ ਮੈਂ ਜਾ ਕੇ ਵੇਖਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹ ਕੋਈ ਕੰਮ ਵੀ ਨਹੀਂ ਕਰਦੇ, ਨਹੀਂ ਕਰਦੇ ਤੇ ਇਹਨਾਂ ਕੋਲ ਸਮਾਨ ਲਿਆਉਣ ਜੋਗੇ ਪੈਸੇ ਕਿੱਥੋਂ ਹੁੰਦੇ ਆ? ਓਨਾ ਹੀ ਖਰਚਾ ਮੈਨੂੰ ਮਿਲਦਾ, ਓਨਾ ਹੀ ਇਹਨਾਂ ਨੂੰ ਮਿਲਦਾ। ਚੱਲ ਵੇਖਾਂ ਤੇ ਸਹੀ ਜਾ ਕੇ, ਇਹੋ ਜਿਹੀ ਕਿਹੜੀ ਚੀਜ਼ ਲਿਆਂਦੀ ਆ। ਹਾਂਜੀ ਦੀਦੀ, ਬੁਲਾਇਆ ਤੁਸੀਂ?
ਹਾਂ, ਆ ਗਈ ਹੈ ਕਿੱਟੀ?
ਹਾਂਜੀ, ਕੀ ਲਿਆਏ ਤੁਸੀਂ?
ਇਹ ਕੁਛ ਨਹੀਂ, ਜਵੈਲਰੀ ਤੋਂ ਗਈ ਸੀ, ਸਮਾਨ ਲੈ ਕੇ ਆਈ ਹਾਂ।
ਵਾਓ, ਕਿੱਡੇ ਸੋਹਣੇ ਕੰਗਣ ਆ। ਮੰਗਲ ਸੂਤਰ ਵੀ?
ਇਹਨਾਂ ਦੇ ਤੇ ਆਪਣੇ ਨਾਮ ਦਾ ਮੈਂ ਬਣਵਾਇਆ।
ਅੱਛਾ।
ਹਾਂ।
ਵੀਰ ਜੀ ਨੇ ਪੈਸੇ ਦਿੱਤੇ ਹੋਣੇ?
ਲੈ, ਪੈਸੇ ਤੇ ਮੇਰੇ ਕੋਲ ਬਥੇਰੇ ਆ।
ਪੈਸੇ ਬਥੇਰੇ ਆ?
ਹੋਰ।
ਵੈਸੇ ਦੀਦੀ, ਇੱਕ ਗੱਲ ਪੁੱਛਾਂ, ਤੁਸੀਂ ਕੋਈ ਕੰਮ ਵੀ ਨਹੀਂ ਕਰਦੇ ਤੇ ਤੁਹਾਡੇ ਕੋਲ ਪੈਸੇ ਇੰਨੇ ਆਂਦੇ ਕਿੱਥੋਂ ਆ?
ਲੈ, ਪੈਸੇ ਕਮਾਣੇ ਸੌਖੇ ਆ? ਮਿੰਟੋ ਮਿੰਟ ਪੈਸੇ ਕਮਾਏ ਜਾਂਦੇ।
ਮਿੰਟੋ ਮਿੰਟ ਕਮਾਏ ਜਾਂਦੇ?
ਹਾਂ।
ਉਹ ਕਿੱਦਾਂ?
ਤੂੰ ਕਮਾਣੇ ਆ?
ਹਾਂ।
ਤੂੰ ਕੀ ਕਰਨੇ ਪੈਸੇ ਕਮਾ ਕੇ? ਤੈਨੂੰ ਗਿਫਟੀ ਦਿੰਦਾ ਤੇ ਹੈ ਪੈਸੇ, ਤੂੰ ਕੀ ਕਰਨੇ ਆ?
ਦੀਦੀ, ਦਿੰਦੇ ਤੇ ਹੈਗੇ ਆ, ਪਰ ਓਨੇ ਕੀ ਦਿੰਦੇ, ਓਨੇ ਤੇ ਤੁਹਾਨੂੰ ਵੀ ਵੀਰ ਜੀ ਦਿੰਦੇ ਆ, ਪਰ ਤੁਸੀਂ ਇੰਨਾ ਸਮਾਨ ਕਿੱਥੋਂ ਲੈ ਆਂਦੇ ਹੋ?
ਤੂੰ ਕਮਾਣੇ ਪੈਸੇ?
ਹਾਂ।
ਪੈਸੇ ਕਮਾਏਗੀ, ਤੈਨੂੰ ਬਾਹਰ ਵੀ ਨਹੀਂ ਜਾਣਾ ਪੈਣਾ, ਘਰ ਬਹਿ ਕੇ ਹੀ ਪੈਸੇ ਕਮਾਏਗੀ ਤੂੰ।
ਉਹ ਕਿੱਦਾਂ?
ਪਰ ਫਿਰ ਮੇਰੇ ਕਹਿਣੇ ਤੇ ਚੱਲਣਾ ਪੈਣਾ ਤੈਨੂੰ, ਜੋ ਮੈਂ ਕਵਾਂਗੀ ਉਹ ਤੈਨੂੰ ਕਰਨਾ ਪੈਣਾ।
ਤੁਹਾਡੇ ਕਹਿਣੇ ਤੇ?
ਤੇ ਹਾਂ, ਤੇ ਫਿਰ ਪੈਸੇ ਵੀ ਤੇ ਤੂੰ ਹੀ ਕਮਾਣੇ ਆ।
ਕਿੱਦਾਂ ਦੀਦੀ, ਕੋਈ ਆਨਲਾਈਨ ਹੈਗਾ ਕੰਮ?
ਕੋਈ ਆਨਲਾਈਨ ਨਹੀਂ, ਤੈਨੂੰ ਜੋ ਮੈਂ ਕਵਾਂਗੀ ਉਹ ਤੈਨੂੰ ਕਰਨਾ ਪੈਣਾ।
ਅੱਛਾ, ਘਰ 'ਚ ਹੀ ਹੈ ਕੰਮ?
ਘਰ ਬੈਠੇ, ਨਾ ਤੈਨੂੰ ਬਾਹਰ ਜਾਣਾ ਪੈਣਾ, ਨਾ ਕੁਝ ਕਰਨਾ ਪੈਣਾ। ਸਿਰਫ ਮੈਂ ਜੋ ਕਹਿ ਰਿਹਾ ਤੂੰ ਉਹ ਕਰੇਗੀ ਤੇ ਤੈਨੂੰ ਪੈਸੇ ਮੈਂ ਆਪੇ ਦਿਆ ਕਰਾਂਗੀ।
ਚਲੋ ਠੀਕ ਆ। ਤੇ ਕਿੰਨੇ ਪੈਸੇ ਦੋਗੇ ਤੁਸੀਂ ਮੈਨੂੰ?
ਤੈਨੂੰ ਪੈਸੇ ਨਾਲ ਮਤਲਬ ਹੈ ਨਾ, ਤੈਨੂੰ ਪੈਸੇ ਮਿਲਣਗੇ। ਤੂੰ ਪਹਿਲਾਂ ਕੰਮ ਤੇ ਕਰ, ਪਹਿਲਾਂ ਚੱਲ ਤੇ ਸਹੀ ਮੇਰੇ ਆਖੇ।
ਰੋਜ਼ ਦੇ ਰੋਜ਼ ਦੋਗੇ?
ਰੋਜ਼ ਦੇ ਰੋਜ਼। ਤੂੰ ਜੋ ਮੈਂ ਕਵਾਂਗੀ ਤੂੰ ਉਹ ਕਰੇਗੀ, ਤੇ ਜਦੋਂ ਤੂੰ ਮੈਨੂੰ ਦਿਖਾਤਾ ਸਾਰਾ ਕੰਮ ਹੋ ਗਿਆ ਤੇ ਤੈਨੂੰ ਪੈਸੇ ਉਸੇ ਟਾਈਮ ਮਿਲ ਜਾਣਗੇ।
ਮੈਨੂੰ ਯਕੀਨ ਨਹੀਂ ਹੁੰਦਾ ਦੀਦੀ।
ਲੈ, ਤੈਨੂੰ ਯਕੀਨ ਕਿਉਂ ਨਹੀਂ ਹੁੰਦਾ? ਚੁਟਕੀਆਂ 'ਚ ਪੈਸੇ ਕਮਾਏ ਜਾਂਦੇ ਆ, ਦੇਖ, ਹੈਗੇ ਨਾ ਮੇਰੇ ਹੱਥ ਵਿੱਚ।
ਹਾਂ।
ਤੈਨੂੰ ਵੀ ਏਦਾਂ ਹੀ ਮਿਲਣਗੇ, ਪਰ ਕਹਿਣਾ ਮੇਰਾ ਮੰਨਣਾ ਤੂੰ। ਜੋ ਮੈਂ ਕਵਾਂਗੀ ਉਹ ਤੈਨੂੰ ਕਰਨਾ ਪੈਣਾ।
ਕੀ ਕਰਨਾ ਦੀਦੀ?
ਆਏ ਹਾਏ, ਕੰਮ ਹੀ ਕਰਨਾ ਹੈ, ਘਰ ਦਾ ਕੰਮ ਕਰਨਾ ਹੈ, ਪਰ ਮੇਰੇ ਕਹਿਣ ਤੇ।
ਅੱਛਾ।
ਹਾਂ, ਜਿੱਦਾਂ ਮੈਂ ਕਵਾਂਗੀ ਤੈਨੂੰ ਓਦਾਂ ਕਰਨਾ ਪੈਣਾ।
ਠੀਕ ਹੈ।
ਠੀਕ ਹੈ? ਤੇ ਕਰੇਗੀ ਨਾ?
ਹਾਂ।
ਚੱਲ ਫੇਰ ਏਦਾਂ ਕਰ, ਦਬਾ ਦਬ ਰਸੋਈ 'ਚ ਜਾ ਤੇ ਰੋਟੀ ਪਾਣੀ ਦਾ ਸਾਰਾ ਇੰਤਜ਼ਾਮ ਕਰ ਲੈ, ਸਬਜ਼ੀ ਬਣਾ ਲੈ, ਰੋਟੀ ਬਣਾ ਲੈ, ਤੇ ਬੱਚਿਆਂ ਨੇ ਮੈਗੀ ਖਾਣੀ ਹੈ ਤੇ ਉਹਨਾਂ ਨੂੰ ਮੈਗੀ ਵੀ ਬਣਾ ਕੇ ਦੇ।
ਰੋਟੀ ਪਾਣੀ ਬਣਾਵਾਂ, ਉਹਦੇ ਪੈਸੇ ਦੋਗੇ?
ਤੇ ਹੋਰ ਤੈਨੂੰ ਕਿਹੜਾ ਬਾਹਰ ਭੇਜਦੀ ਪਈ ਮੈਂ? ਘਰ 'ਚ ਬੈਠੇ ਪੈਸੇ ਕਮਾਣੇ ਆ ਤੂੰ, ਨਾ ਕੋਈ ਬਾਹਰ ਜਾਣਾ, ਨਾ ਕਿਸੇ ਨੂੰ ਪਤਾ ਲੱਗਣਾ, ਪੈਸੇ ਤੈਨੂੰ ਆਪੇ ਮਿਲ ਜਾਣੇ ਆ।
ਚਲੋ ਠੀਕ ਹੈ ਦੀਦੀ।
ਠੀਕ ਹੈ ਨਾ? ਤੇ ਵਧੀਆ ਜੀ ਸਵਾਦ ਜੀ ਬਣਾ ਤੇ ਦੇਖੀਂ ਤੈਨੂੰ ਇਸ ਤੋਂ ਬਾਅਦ ਪੈਸੇ ਮਿਲਦੇ।
ਠੀਕ।
ਠੀਕ ਹੈ, ਤੇ ਮੈਗੀ ਚੇਤੇ ਨਾਲ ਬਣਾ ਦੀਂ ਬੱਚਿਆਂ ਵਾਸਤੇ, ਬੱਚੇ ਭੁੱਖੇ ਬੈਠੇ ਐ।
ਠੀਕ ਹੈ ਦੀਦੀ।
ਠੀਕ ਹੈ। ਦੇਖਿਆ, ਏਦਾਂ ਅੜੀ ਆਈ ਹੈ, ਬਣੀ ਫਿਰਦੀ ਸੀ ਆਪਣੇ ਆਪ ਨੂੰ। ਦੇਖ, ਪੈਸੇ ਦੇ ਮਾਮਲੇ 'ਚ ਵੇਖ ਕਿੱਦਾਂ ਗਈ, ਦੀਦੀ ਪੈਸੇ ਕਮਾਣੇ ਐ। ਦੇਖ ਹੁਣ ਕਿੱਦਾਂ ਕਰੂਗੀ, ਤੀਰ ਵੱਕਣ ਸਿੱਧੀ ਕਰਦੀ ਇਹਨੂੰ ਮੈਂ। ਬੈਠਾਂ ਮੈਂ ਆਰਾਮ ਨਾਲ, ਮੈਂ ਵੀ ਜਰਾ ਕੁ ਅੱਜ, ਨਹੀਂ ਤੇ ਨਿੱਤ ਦਾ ਮੈਨੂੰ ਹੀ ਕੰਮ ਕਰਨਾ ਪੈਂਦਾ ਸੀ। ਚਲੋ ਦੇਖਦੇ ਹੁਣ ਕੀ ਕਰਦੀ ਹੈ।
ਚਲ, ਸਬਜ਼ੀ ਵੀ ਬਣ ਗਈ ਤੇ ਫੁਲਕੇ ਵੀ ਬਣਾ ਦਿੱਤੇ ਮੈਂ, ਪਰ ਬੱਚਿਆਂ ਨੇ ਨਾ ਮੈਗੀ ਖਾਣੀ ਹੈ। ਇੰਜ ਕਰਦੀ ਹਾਂ, ਪਹਿਲਾਂ ਮੈਗੀ ਬਣਾ ਦਿੰਦੀ ਹਾਂ, ਸਪਾਈਸੀ ਮੈਗੀ। ਚਲੋ ਬਣਾ ਦਿੰਦੀ ਹਾਂ।
ਚਾਚੀ, ਮੈਗੀ ਬੜੀ ਸਵਾਦ ਬਣਾਈ ਸੀ, ਤੁਸੀਂ ਇਹ ਰੋਜ਼ ਬਣਾਇਆ ਕਰੋ, ਆ ਵੀ ਦੁੱਧ ਨਾਲ।
ਠੀਕ ਹੈ ਪੁੱਤ, ਮੈਨੂੰ ਇਹ ਵੀ ਕੰਮ ਕਰਨੇ ਪੈਣਗੇ। ਚਲ, ਪੈਸੇ ਕਮਾਉਣ ਵਾਸਤੇ ਤੇ ਕੋਈ ਗੱਲ ਨਹੀਂ, ਥੋੜਾ ਬਹੁਤਾ ਕੰਮ ਹੀ ਆ, ਕਰ ਹੀ ਲਊਂਗੀ। ਚਲ ਦੀਦੀ ਨੂੰ ਕਵਾਂ, ਕੰਮ ਤੇ ਸਾਰਾ ਹੋ ਗਿਆ, ਹੁਣ ਮੈਨੂੰ ਪੈਸੇ ਦੇ ਦਿਓ, ਰਾਤ ਦਾ ਰੋਟੀ ਪਾਣੀ ਵੀ ਬਣ ਗਿਆ ਤੇ ਭਾਂਡੇ ਵੀ ਧੁੱਪ ਗਏ ਆ।
ਦੀਦੀ।
ਹਾਂ, ਆ ਗਈ ਕਿੱਟੀ?
ਹਾਂਜੀ ਦੀਦੀ।
ਕਰ ਲਿਆ ਸਾਰਾ ਕੰਮ?
ਸਾਰਾ ਹੋ ਗਿਆ, ਰੋਟੀ ਵੀ ਤਿਆਰ ਹੋ ਗਈ, ਸਬਜ਼ੀ ਵੀ।
ਚੱਲ ਠੀਕ ਹੈ, ਤੇ ਬਹੁਤ ਵਧੀਆ ਕੰਮ ਕੀਤਾ। ਐ ਲੈ ਫੜ, ਐ ਨਾ ਤੂੰ 500 ਰੁਪਈਆ। ਕੰਮ ਕੀਤਾ ਨਾ ਸਾਰਾ?
ਹਾਂ ਹਾਂ।
ਤੇ 500 ਰੁਪਏ ਰੱਖ ਲੈ, ਠੀਕ ਹੈ?
ਅੱਛਾ।
ਏਦਾਂ ਹੀ ਰੋਜ਼ ਕੰਮ ਕਰਿਆ ਕਰੇਗੀ ਨਾ, ਤੇ ਤੈਨੂੰ ਆਪੇ ਮਿਲ ਜਾਇਆ ਕਰਨਾ ਹੈ। ਤੇ ਨਾਲੇ ਨਾ ਹੁਣ ਰਾਤ ਪੈਣ ਵਾਲੀ ਹੈ, ਤੇ ਸਵੇਰੇ ਤੈਨੂੰ ਹੁਣੇ ਦੱਸਦਾਂ, ਸਵੇਰੇ ਛੇਤੀ ਉੱਠਣਾ ਮੈਂ।
ਛੇਤੀ ਉੱਠਣਾ? ਉਹ ਕਿਉਂ?
ਹਾਂ, ਤੇ ਉੱਪਰ ਵਾਲਾ ਕੋਠਾ ਧੋਣ ਵਾਲਾ ਪਿਆ ਸਾਰਾ।
ਅੱਛਾ।
ਵਾਹਵਾ ਟਾਈਮ ਹੋ ਗਿਆ ਧੋਤਾ ਨਹੀਂ, ਤੇ ਸਵੇਰੇ ਮੇਰੇ ਨਾਲ ਕੰਮ ਕਰਵਾਣਾ ਮੈਂ, ਠੀਕ ਹੈ?
ਠੀਕ ਹੈ।
ਟਾਈਮ ਨਾਲ ਉੱਠ ਜਾਈਂ, ਮੈਨੂੰ ਫਿਰ ਕਹਿਣਾ ਨਾ ਪਵੇ ਤੈਨੂੰ। ਹੁਣ ਤੂੰ ਆਪੇ ਉੱਠਣਾ ਵੈ, ਤੈਨੂੰ ਕਿਸੇ ਨੇ ਕਹਿਣ ਨਹੀਂ ਆਣਾ ਵੀ ਉੱਠ ਜਾ।
ਚਲੋ।
ਪੈਸੇ ਕਮਾਣੇ ਆ ਨਾ, ਕੱਲ ਫਿਰ ਮਿਲਣਗੇ ਤੈਨੂੰ। ਪਰ ਟਾਈਮ ਸਿਰ ਉੱਠ ਜੀਂ।
ਉਹ ਤੇ ਮੈਂ ਉੱਠ ਜਾਂਗੀ।
ਬਾਕੀ ਸਾਰਾ ਕੰਮ ਕਰ ਲਿਆ? ਕੱਪੜੇ ਕੁਪੜੇ ਤੈਅ ਕਰ ਲਿੱਤੇ? ਮੈਂ ਕੋਠੇ ਲਿਆ ਕੇ ਰੱਖ ਦਿੱਤੇ ਸੀ।
ਨਹੀਂ, ਕੱਪੜੇ ਰਹਿ ਗਏ ਸਾਂਭਣ ਵਾਲੇ।
ਫਿਰ ਏਦਾਂ ਕਰ, ਤੂੰ ਕੱਪੜੇ ਸਾਂਭ ਲੈ, ਦਬਾ ਦਬ ਕਰ ਲੈ। ਫਿਰ ਰਾਤ ਨੂੰ ਸਾਰੇ ਨੇ ਆਏ ਨਾ, ਰੋਟੀ ਪਾਣੀ ਬਹਿ ਕੇ ਖਾਵਾਂਗੇ, ਠੀਕ ਹੈ?
ਠੀਕ ਹੈ, ਸਾਂਭ ਲੈਣੀ। ਦੀਦੀ, ਵੈਸੇ ਇੱਕ ਗੱਲ ਕਵਾਂ?
ਹਾਂ।
ਤੁਸੀਂ ਇੰਨੇ ਪੈਸੇ ਕਿੱਥੋਂ ਕਮਾਣ ਡੇ? ਮਾੜਾ ਜਿਹਾ ਦੱਸ ਦਿਓ ਨਾ ਮੈਨੂੰ।
ਤੈਨੂੰ ਪੈਸੇ ਨਾਲ ਮਤਲਬ ਸੀ ਨਾ, ਤੂੰ ਕਹਿੰਦੀ ਸੀ ਮੈਨੂੰ ਪੈਸੇ ਚਾਹੀਦੇ ਆ, ਤੇ ਬਸ ਤੈਨੂੰ ਮਿਲ ਗਏ। ਤੈਨੂੰ ਕੀ ਲੋੜ ਪਈ ਕਿੱਥੋਂ ਆ ਰਹੇ ਕਿੱਥੋਂ ਨਹੀਂ? ਤੂੰ ਕੰਮ ਕੀਤਾ, ਤੈਨੂੰ ਮੈਂ ਕਿਹਾ ਸੀ ਨਾ ਵੀ ਤੂੰ ਕੰਮ ਕਰ, ਤੂੰ ਪੈਸਾ ਕਮਾਏਗੀ, ਤੇ ਤੈਨੂੰ ਮਿਲ ਗਏ ਬਸ। ਤੂੰ ਅੰਬ ਖਾ, ਗੁਠਲੀਆਂ ਕਿਉਂ ਗਿਣਦੀ ਪਈ ਹੈ?
ਠੀਕ ਹੈ, ਮੈਂ ਕੱਪੜੇ ਸਾਂਭ ਆਨੀ।
ਹਾਂ, ਕੱਪੜੇ ਸਾਂਭ ਦਬਾ ਦਬ।
ਚਲੋ, ਮੈਨੂੰ ਕੀ ਲੱਗੇ, ਜਿੱਥੋਂ ਮਰਜ਼ੀ ਆਉਣ, ਮੇਰਾ ਤੇ ਖਰਚਾ ਪੂਰਾ ਹੋਊਗਾ ਨਾ। ਚਲ, ਪੈਸੇ ਕਮਾ ਕੇ ਮੈਂ ਵੀ ਸ਼ਾਪਿੰਗ ਕਰਨ ਜਾਵਾਂਗੀ।
ਦੱਸ ਦੇਖ ਕਿੰਨਾ ਖੁਸ਼ ਹੋਈ ਹੈ, ਜਦੋਂ ਇਹਨੂੰ ਪਤਾ ਲੱਗੂਗਾ ਵੀ ਇਹ ਪੈਸੇ ਕਾਹਦੇ ਐ ਤੇ ਇਹਦਾ ਕੀ ਬਣੂਗਾ। ਚੱਲ, ਕੰਮ ਤੇ ਪਹਿਲਾਂ ਕਰਵਾਈਏ ਅਸੀਂ, ਜਿਹੜਾ ਟਾਈਮ ਲੱਗਦਾ ਉਹ ਕਢਵਾਈਏ, ਫਟਾਫਟ ਕਰਵਾਈਏ ਸਾਰਾ ਕੰਮ। ਮੈਂ ਤੇ ਅੱਜ ਆਰਾਮ ਨਾਲ ਐਸ਼ ਕੀਤੀ ਆ, ਸਕੂਨ ਦੀ ਜਿਹਦੀ ਅਸਲ ਤੇ ਜਠਾਣੀ ਅੱਜ ਮੈਂ ਲੱਗਦੀ ਵੀ ਵਾਕਈ ਜਠਾਣੀ ਹੈਗੀ ਹੈ। ਚਲੋ, ਤੇ ਇਹਨੂੰ ਪਾਗਲ ਬਣਾਤਾ ਤੇ ਇਹ ਬਣ ਗਈ ਵਿਆਹ ਦੀ ਚੀਜ਼। ਕਹਿੰਦੀ ਹੈ, ਦੀਦੀ ਤੁਸੀਂ ਨਵੇਂ ਕੜੇ ਲੈ ਕੇ ਆਏ ਹੋ। ਤੇ ਪਾਗਲ ਮਿੰਟ ਚ ਬਣਾਤਾ ਇਹਨੇ।
ਦੀਦੀ।
ਹਾਂਜੀ, ਹਾਂਜੀ।
ਅੱਜ ਲੱਗ ਤੁਹਾਡਾ ਤੈਅ ਲਾ ਤੇ, ਕੱਪੜੇ ਸਾਰੇ ਸਾਂਭੇ ਗਏ ਆ।
ਠੀਕ ਹੈ, ਠੀਕ ਹੈ।
ਤੇ ਇਹ ਵੀ ਰੱਖ ਲਓ ਤੁਸੀਂ, ਸਾਂਭ
ਹਾਂ, ਕੋਈ ਗੱਲ ਨਹੀਂ, ਮੈਂ ਸਾਂਭ ਲਾਂਗੀ। ਸਾਰਾ ਕੰਮ ਹੋ ਗਿਆ?
ਹਾਂਜੀ, ਸਾਰਾ ਹੋ ਗਿਆ।
ਦੇਖਿਆ ਕੰਮ ਕਿੱਦਾਂ ਦਬਾ ਦਬ, ਰੋਜ਼ ਏਦਾਂ ਕੰਮ ਕਰਿਆ ਕਰ। ਬਹੁਤ ਵਧੀਆ ਕੰਮ ਕੀਤਾ ਤੂੰ ਅੱਜ।
ਠੀਕ।
ਠੀਕ ਹੈ।
ਦੀਦੀ, ਇਹਨਾਂ ਦਾ ਫੋਨ ਆਉਂਦਾ ਪਿਆ ਤੁਹਾਡੇ ਫੋਨ ਤੇ, ਚੁੱਕ ਲਾਂ ਮੈਂ?
ਹਾਂ ਹਾਂ, ਚੁੱਕ ਲੈ, ਚੁੱਕ ਲੈ। ਸਾਇਲੈਂਟ ਤੇ ਹੈ ਨਾ ਫੋਨ, ਪਤਾ ਨਹੀਂ ਲੱਗਿਆ।
ਹੈਲੋ, ਹਾਂਜੀ। ਅੱਛਾ, ਪੈਸੇ ਕੋਈ ਆ ਰਿਹਾ ਲੈਣ? ਠੀਕ ਹੈ, ਕੋਈ ਨਾ, ਮੈਂ ਦੀਦੀ ਨੂੰ ਕਹਿ ਦਿੰਨੀ, ਫੜਾ ਦੇਣਗੇ। ਠੀਕ ਹੈ, ਠੀਕ। ਦੀਦੀ।
ਕੀ ਹੋਇਆ?
ਉਹ ਕਹਿ ਰਹੇ ਮੈਂ ਭਾਬੀ ਨੂੰ ਪੈਸੇ ਫੜਾ ਕੇ ਗਿਆ ਸਵੇਰੇ।
ਹਾਂ, ਉਹ ਗਿੱਪੀ ਨੇ ਪੈਸੇ ਫੜਾਏ ਸੀ ਮੈਨੂੰ।
ਕੋਈ ਆ ਰਿਹਾ ਮਾਲ ਵਾਲਾ,
ਕੋਈ ਗੱਲ ਨਹੀਂ, ਮੈਂ ਵੀ ਘਰ ਹੈਗੀ, ਜੇ ਆਣਗੇ ਤੇ ਮੈਂ ਆਪੇ ਦੇ ਦਾਂਗੀ।
ਦੀਦੀ, ਪੈਸੇ ਕਿਹੜੇ ਉਹਨਾਂ ਨੇ ਲੈਣ ਆਣਾ ਕਿਸੇ ਨੇ।
ਅੱਛਾ, ਐ ਲੈ ਫੜ, ਇਹ ਨਾ 2000 ਰੁਪਈਆ ਹੈਗਾ ਵਾ ਤੇ 500 ਤੇ ਇੱਕ ਹੋ ਗਿਆ ਨਾ, ਤੇ ਉਹ ਆਣਗੇ ਨਾ ਤੇ 2500 ਰੁਪਇਆ ਦੇ ਦੀ ਉਹਨਾਂ ਨੂੰ।
500 ਮੇਰੇ ਕੋਲ ਹੈਗਾ ਜਿਹੜਾ, ਉਹ ਤਾਂ ਤੁਸੀਂ ਮੈਨੂੰ ਦਿੱਤਾ ਕੰਮ ਦਾ।
ਨਾ ਇੱਥੇ ਮਸ਼ੀਨ ਲੱਗੀ ਕੋਈ ਪੈਸਿਆਂ ਦੀ ਵੀ ਤੈਨੂੰ ਮੈਂ ਮਸ਼ੀਨ ਚੋਂ ਕੱਢ ਕੇ ਪੈਸੇ ਫੜਾ ਦਾਂਗੀ?
ਇਹ ਕੀ ਦੀਦੀ?
ਤੇ ਹਾਂ, ਕੰਮ ਕਰਵਾਉਣਾ ਸੀ। ਦੇਖੋ, ਤੂੰ ਤੇ ਕੰਮ ਕਰਕੇ ਹਿਲਦੀ ਨਹੀਂ ਹੈ।
ਦੀਦੀ, ਇਹ ਤੁਸੀਂ ਚੰਗਾ ਨਹੀਂ ਕੀਤਾ ਮੇਰੇ ਨਾਲ।
ਨਹੀਂ, ਕੀ ਚੰਗਾ ਨਹੀਂ ਕੀਤਾ? ਕੰਮ ਤੈਨੂੰ ਸਾਰਾ ਆਂਦਾ ਕਰਨਾ, ਬਸ ਘੇਸ ਵੜਦੀ ਸੀ ਵੀ ਮੈਂ ਠੀਕ ਨਹੀਂ, ਮੈਂ ਉਹ ਨਹੀਂ, ਡਰਾਮੇ ਤੇਰੇ ਰੋਜ਼ ਨਿੱਤ ਦੇ ਹੁੰਦੇ ਸੀ। ਤੇ ਫਿਰ ਕੰਮ ਤੇ ਕਢਵਾਉਣਾ ਹੀ ਸੀ ਕਿੱਦਾਂ ਦਾ ਕਿੱਦਾਂ ਮੈਂ ਫਿਰ ਤੇ ਕੋਈ ਐਦਾਂ ਹੀ ਕੰਮ ਕਢਵਾਇਆ ਮੈਂ ਫਿਰ।
ਦੀਦੀ, ਇਹ ਤੁਸੀਂ ਚੰਗਾ ਨਹੀਂ ਕੀਤਾ ਮੇਰੇ ਨਾਲ। ਤੁਸੀਂ ਸਾਡੇ ਪੈਸੇ ਸਾਨੂੰ ਹੀ ਦੇ ਕੇ ਸ਼ਦਾਈ ਬਣਾਤਾ।
ਦੇਖ, ਜਿੰਨਾ ਗਿਫਟੀ ਤੈਨੂੰ ਖਰਚਾ ਦਿੰਦਾ ਨਾ, ਓਨਾ ਹੀ ਕਵਲ ਮੈਨੂੰ ਦਿੰਦਾ। ਮੈਂ ਵੀ ਤੇ ਗੁਜ਼ਾਰਾ ਕਰਦੀ ਹਾਂ ਨਾ ਓਨੇ ਦੇ ਵਿੱਚ, ਤੇ ਤੇਰੇ ਗੁਜ਼ਾਰੇ ਨਹੀਂ ਹੁੰਦੇ। ਬੱਚਿਆਂ ਦਾ ਵੀ ਮੈਂ ਨਾਲ ਸਾਰਾ ਕਰਦੀ ਹਾਂ, ਐਨੇ 'ਚ ਹੀ ਗੁਜ਼ਾਰਾ ਕਰਨਾ ਚਾਹੀਦਾ ਹੈ। ਪਰ ਤੂੰ ਕਰਕੇ ਖੁਸ਼ ਹੀ ਨਹੀਂ ਹੈਗੀ। ਤੇ ਤੈਨੂੰ ਕੰਮ ਕਰਵਾਉਣ ਵਾਸਤੇ ਮੈਂ ਵੀ ਫਿਰ ਇੱਕ ਸਕੀਮ ਖੇਡੀ ਵੀ ਇਹ ਕੋਲੋਂ ਕੰਮ ਕਿੱਦਾਂ ਲਈਏ। ਜੇ ਤੂੰ ਏਦਾਂ ਨਾ ਕਰੇ ਤੇ ਮੈਨੂੰ ਲੋੜ ਕੀ ਪੈਣੀ ਹੈ? ਅਸੀਂ ਦੋਨੋਂ ਰਲ ਕੇ ਵੀ ਕੰਮ ਕਰ ਸਕਦੇ ਹਾਂ ਨਾ। ਕਦੀ ਤੂੰ ਕੰਮ ਕੀਤਾ ਹੈ? ਕੋਈ ਕਦੀ ਬੱਚਿਆਂ ਨੇ ਤੈਨੂੰ ਕਿਹਾ, "ਚਾਚੀ, ਇਹ ਬਣਾ ਦੋ", ਤੂੰ ਕਦੀ ਅੱਜ ਤੱਕ ਬੱਚਿਆਂ ਨੂੰ ਮੈਗੀ ਬਣਾ ਕੇ ਨਹੀਂ ਦਿੱਤੀ। ਕੋਈ ਰੋਟੀ ਸਬਜ਼ੀ ਦਾ ਕੰਮ ਤੂੰ ਉਹ ਨਹੀਂ ਕੀਤਾ। ਸਾਰੇ ਕੰਮ ਦਾ ਠੇਕਾ ਮੈਂ ਹੀ ਥੋੜਾ ਲਿੱਤਾ ਹੈ। ਖਾਂਦੇ ਸਾਰੇ ਹੀ ਹੈ ਨਾ ਅਸੀਂ। ਜੇ ਅਸੀਂ ਉਹੀ ਕੰਮ ਮਿਲ ਕੇ ਕਰੀਏ ਤੇ ਕਿੰਨਾ ਵਧੀਆ ਵਾ। ਅਸੀਂ ਏਦਾਂ ਦੀ ਸਕੀਮਾਂ ਖੇਡੀਆਂ ਹੀ ਨਾ।
ਤੇ ਦੀਦੀ, ਤੁਸੀਂ ਮੈਨੂੰ ਪਿਆਰ ਨਾਲ ਕਹਿ ਦਿੰਦੇ।
ਕਿੱਟੀ, ਤੈਨੂੰ ਕਿੰਨੀ ਵਾਰੀ ਪਿਆਰ ਨਾਲ ਸਮਝਾਇਆ ਸੀ, ਤੂੰ ਕਦੀ ਪੈਰਾਂ ਤੇ ਪਾਣੀ ਆਣ ਦਿੱਤਾ ਵੇ? ਦੱਸ, ਕਿੰਨੀ ਵਾਰੀ ਤੈਨੂੰ ਕਿਹਾ, ਬੱਚਿਆਂ ਨੇ ਵੀ ਤੈਨੂੰ ਕਿੰਨੀ ਵਾਰੀ ਕਿਹਾ, ਤੂੰ ਤੇ ਬੱਚਿਆਂ ਦੀ ਨਹੀਂ ਸੁਣਦੀ ਤੇ ਮੇਰੀ ਕਿੱਥੋਂ ਸੁਣਨੀ ਹੈ?
ਸੌਰੀ ਦੀਦੀ, ਮੇਰੇ ਕੋਲ ਗਲਤੀ ਹੋ ਗਈ, ਪਰ ਚਲੋ ਕੋਈ ਗੱਲ ਨਹੀਂ।
ਮੈਂ ਵੀ ਤੇਰੀ ਅੱਖਾਂ ਖੋਲ੍ਹਨੀਆਂ ਸੀ। ਮੈਨੂੰ ਚੰਗਾ ਥੋੜਾ ਲੱਗਿਆ ਮੈਂ ਤੈਨੂੰ ਏਦਾਂ ਕਰਨਾ ਸੀ। ਉਹ ਤੇ ਗਿਫਟੀ ਨੇ ਮੈਨੂੰ ਪੈਸੇ ਫੜਾਏ ਸੀ ਤੇ ਵੀ ਮੈਂ ਕੰਮ ਤੇਰੇ ਕੋਲ ਲੈਣਾ ਸੀ, ਮੈਂ ਤੇ ਕੋਈ ਨਾ ਕੋਈ ਸਕੀਮ ਕਰਨੀ ਸੀ। ਏਦਾਂ ਹੀ ਕੀਤਾ ਵੀ ਤੈਨੂੰ ਪੈਸੇ ਦਾ ਲਾਲਚ ਸੀ ਵੀ ਇਹ ਭਾਬੀ ਕੋਲ ਕੜੇ ਪਤਾ ਨਹੀਂ ਕਿੱਥੋਂ ਆ ਗਏ। ਮੇਰੇ ਵਿਆਹ ਦੇ ਕੜੇ ਆ, ਆ ਦੇਖ, ਇਹ ਮੈਂ ਨਵੇਂ ਕੜੇ ਲੈ ਕੇ ਆਈ ਹਾਂ, ਵਿਆਹ ਦੇ ਕੜੇ ਆ ਮੇਰੇ।
ਅੱਛਾ ਦੀਦੀ।
ਤੇ ਤੂੰ ਸਮਝਦੀ ਐ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਕਮਾਉਂਦੇ ਪਏ। ਪੈਸੇ ਕਿਤੇ ਐਵੇਂ ਕਮਾਏ ਜਾਂਦੇ ਆ? ਮੈਂ ਕਿਹੜਾ ਤੇਰੇ ਸਾਹਮਣੇ, ਮੈਂ ਵੀ ਤੇ ਘਰ ਹੀ ਰਹਿੰਦੀ ਹਾਂ।
ਨਹੀਂ ਦੀਦੀ, ਸ਼ਦਾਈ ਬਣ ਗਈ, ਮੈਨੂੰ ਹੀ ਸਮਝ ਨਹੀਂ ਆਈ ਕਿ ਥੋੜੇ 'ਚ ਵੀ ਗੁਜ਼ਾਰਾ ਹੋ ਜਾਂਦਾ ਹੈ। ਤੇ ਵਾਕਈ ਜੇ ਅਸੀਂ ਰਲ ਕੇ ਕੰਮ ਕਰਾਂਗੀਆਂ ਤੇ ਛੇਤੀ ਵੀ ਮੁੱਕ ਜਾਏਗਾ।
ਛੇਤੀ ਵੀ ਮੁੱਕ ਜਾਏਗਾ ਤੇ ਨਿੱਤ ਨਿੱਤ ਦੀ ਕਿਚ ਕਿਚ ਵੀ ਖਤਮ।
ਇਹ ਤੇ ਗੱਲ ਤੁਸੀਂ ਸਹੀ ਕਹੀ, ਜੇ ਅਸੀਂ ਰਲ ਕੇ ਕੰਮ ਕਰਾਂਗੇ ਨਾ, ਕਦੀ ਕਲੇਸ਼ ਨਹੀਂ ਹੋਏਗਾ। ਕੋਈ ਨਹੀਂ ਦੀਦੀ, ਮੈਂ ਤੁਹਾਡੇ ਨਾਲ ਬਰਾਬਰ ਦਾ ਕੰਮ ਕਰਾਇਆ ਕਰਾਂਗੀ। ਤੇ ਮੈਂ ਸਵੇਰੇ ਛੇਤੀ ਉੱਠਿਆ ਕਰਾਂਗੀ।
ਬਸ ਅਸੀਂ ਦਰਾਣੀ ਜਠਾਣੀਆਂ ਨਹੀਂ, ਅਸੀਂ ਭੈਣਾਂ ਭੈਣਾਂ ਬਣ ਕੇ ਰਹਿਣਾ ਵਾ। ਠੀਕ ਹੈ ਜੇ ਕਿਸੇ ਟਾਈਮ ਤੇਰਾ ਨਹੀਂ ਮਨ ਕੀਤਾ, ਤੂੰ ਮੈਨੂੰ ਕਹਿ ਦੇ ਵੀ ਅੱਜ ਮੈਂ ਕੰਮ ਨਹੀਂ ਕਰਨਾ, ਠੀਕ ਹੈ ਨਾ?
ਦੀਦੀ।
ਤੇ ਜੇ ਮੇਰਾ ਨਹੀਂ ਕੀਤਾ, ਮੈਂ ਤੈਨੂੰ ਕਹਿ ਦਾਂਗੀ, ਬਸ ਆਰਾਮ ਨਾਲ ਕੰਮ ਸਾਰੇ ਖਤਮ ਹੋ ਜਾਣੇ।
ਠੀਕ ਹੈ ਦੀਦੀ, ਕੋਈ ਗੱਲ ਨਹੀਂ, ਹੁਣ ਮੈਂ ਆਪਣੀ ਜ਼ਿੰਮੇਵਾਰੀ ਆਪ ਸਮਝਾਂਗੀ।
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬੜੇ ਘਰਾਂ ਦੀ ਇਹ ਕਹਾਣੀ ਹੈਗੀ ਆ ਕਿ ਦਰਾਣੀ ਜਠਾਣੀ, ਦਰਾਣੀ ਵਿਆਹ ਕੇ ਆ ਜਾਂਦੀ ਆ, ਚਲੋ ਜਠਾਣੀ ਨੇ ਘਰ ਸਾਂਭਿਆ ਹੁੰਦਾ ਤੇ ਉਹ ਕਹਿੰਦੀ ਜਠਾਣੀ ਹੀ ਜ਼ਿੰਮੇਵਾਰੀ ਪੂਰੀ ਕਰੇ। ਕਿਉਂ? ਤੁਹਾਡੀਆਂ ਜ਼ਿੰਮੇਵਾਰੀਆਂ ਵੀ ਹੈਗੀਆਂ, ਆਪਣੀਆਂ ਜ਼ਿੰਮੇਵਾਰੀਆਂ ਸਮਝੋ। ਜੇ ਨਾਲ ਲੱਗ ਕੇ ਕੰਮ ਕਰਾਓਗੀਆਂ, ਤੁਹਾਡੀ ਵੀ ਸੋਭਾ ਹੋਏਗੀ ਤੇ ਜਠਾਣੀ ਨੂੰ ਆਪਣੀ ਚਤਰਾਈ ਨਹੀਂ ਵਰਤਣੀ ਪਊਗੀ। ਸੋ ਛੋਟੀ ਜਿਹੀ ਚਤਰਾਈ ਵਰਤ ਕੇ ਚਲੋ ਦਰਾਣੀ ਕੋਲੋਂ ਕੰਮ ਤੇ ਕਰਾਇਆ, ਜਿਹੜੀ ਬਹਾਨੇ ਲਾਉਂਦੀ ਮੈਂ ਨਹੀਂ ਕਰਨਾ। ਸੋ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।